ਆਹੋ ਸਿੱਖਿਆ ਨਾ ਦੀਦੀ ਨੂੰ ਦੋ ਉਹਨੂੰ ਕਹਿ ਵੀ ਘੱਟ ਬੋਲਿਆ ਕਰ ਅਗਲੇ ਘਰ ਜਾਣਾ ਇਹਨੇ।
ਜੇ ਮੇਰੀ ਧੀ ਦਾ ਨਾਂ ਲਿਆ ਨਾ ਆਪਣੀ ਜ਼ਬਾਨ ਤੇ ਲਿਆਂਦਾ ਮੈਨੂੰ ਤਾਂ ਤੂੰ ਅੱਗੇ ਨਹੀਂ ਚੰਗੀ ਲੱਗਦੀ ਹੈਗੀ। ਜਿੰਨਾ ਚਿਰ ਮੈਂ ਵਾ ਨਾ ਇਹ ਘਰ ਦੇ ਵਿੱਚ ਮੇਰੀ ਧੀ ਦਾ ਪੂਰਾ ਹੱਕ ਵਾ ਤੂੰ ਮੇਰੀ ਧੀ ਨੂੰ ਕੁਛ ਨਹੀਂ ਕਹਿ ਸਕਦੀ ਉਹਨਾਂ ਚਿਰ।
ਤੇ ਭੈਣ ਜੀ ਵੇਖੋ ਹੁਣ ਤੁਹਾਨੂੰ ਕਿੰਨਾ ਧੀ ਦਾ ਗੁੱਸਾ ਲੱਗਾ ਏ। ਏਦਾਂ ਹੀ ਹੁਣ ਇਹ ਗੁਰਲੀਨ ਨੂੰ ਵੀ ਧੀ ਆ ਨਾ ਇਹਨੂੰ ਵੀ ਧੀ ਸਮਝਿਆ ਕਰੋ। ਮੈਨੂੰ ਤਾਂ ਕਿਹੜਾ ਆਂਦਾ ਵਾ ਵੀ ਮੇਰੀ ਧੀ ਵਸੇ ਨਾ।
ਫਿਰ ਉਹਨੂੰ ਸਿੱਖ ਮੱਤ ਚੰਗੀ ਦੇ।
ਗੁਰਲੀਨ ਸੁੱਤੀ ਆ?
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਠੀਕ ਠਾਕ ਜੀ?
ਹਾਂ ਠੀਕ ਹੈ। ਹੋਰ ਸੁਣਾ ਠੀਕ ਹੈ?
ਬਸ ਵਧੀਆ ਬਹਿ ਜਾਓ ਤੁਸੀਂ ਡਰਾਇੰਗ ਰੂਮ 'ਚ ਆਈ ਜੇ ਮੈਂ। ਏਦਾਂ ਕਰਨੀ ਆ ਮੰਮੀ ਨੂੰ ਤੇ ਦੀਦੀ ਨੂੰ ਦੱਸਣੀ ਆ ਵੀ ਮੰਮੀ ਆਏ ਨੇ।
ਗੁਰਲੀਨ ਲੰਮੇ ਪਈ ਕਿਤਨਾ ਬਾਹਰ ਹੀ। ਆਂਦੀ ਏਸੀ ਲੱਗਾ ਵਾ ਤੇ ਬਾਹਰ ਹੀ ਪਈ ਆ। ਘਰ ਬਾਹਰ ਤੇ ਵੇਖ ਕਿੰਨਾ ਸੋਹਣਾ ਆਪਾਂ ਚੰਗੇ ਤੇ ਫਿਰ ਘਰ ਨੂੰ ਵੀ ਕੀ ਕਰਨਾ ਵਾ।
ਮੰਮੀ ਬਾਹਰ ਕੋਈ ਆਇਆ ਜੀ।
ਕੌਣ ਆਇਆ ਵਾ?
ਮੇਰੀ ਨਾ ਮੰਮੀ ਆਏ ਜੀ।
ਤੇ ਕੀ ਕਰੀਏ ਮੰਮੀ ਆਈ ਤੇ ਜਾ ਜਾ ਕੇ ਪਾਣੀ ਪੂਣੀ ਪਿਆ।
ਮੰਮੀ ਤੁਸੀਂ ਲਾਗੇ ਬਹਿ ਜਾਓ ਏਦਾਂ ਚੰਗੇ ਨਹੀਂ ਲੱਗੀਦਾ। ਦੀਦੀ ਤੁਸੀਂ ਵੀ ਬਹਿ ਜਾਓ।
ਜਾ ਲੈ ਕੇ ਜਦੋਂ ਮੰਮੀ ਨੇ ਕਹਿਤਾ ਪਾਣੀ ਪੂਣੀ ਪਿਆ ਆ ਜੰਨੇ ਆ।
ਚੱਲ ਚੰਗਾ ਹੋ ਗਿਆ ਇਹ ਆ ਗਈ ਆ ਤੇ। ਅੱਜ ਏਦਾਂ ਕਰਨਾ ਵਾ ਵੀ ਇਹਦੇ ਨਾਲ ਹੀ ਘੱਲਣਾ ਵਾ ਇਹਨੂੰ।
ਆਹੋ ਅੱਜ ਮੰਮੀ ਵੀਰ ਵੀ ਹੈ ਨਹੀਂ ਘਰ।
ਆਹੋ।
ਆਲੋ ਮੰਮੀ ਪਾਣੀ ਤੇ ਇੰਨੀ ਦੁਪਹਿਰ ਲੱਗੀ ਆ ਇੰਨੀ ਗਰਮੀ 'ਚ ਤੁਸੀਂ ਆਏ ਠੰਡੇ ਠੰਡੇ ਆ ਜਾਣਾ ਸੀ।
ਮੈਂ ਤੇ ਪੁੱਤ ਕਿੰਨੇ ਚਿਰ ਦੀ ਉੱਥੇ ਅੱਡੇ ਤੇ ਆਈ ਤੇ ਕੋਈ ਰਕਸ਼ਾ ਵੀ ਨਹੀਂ ਮਿਲਿਆ ਤੇ ਮੈਂ ਤੇ ਤੁਰ ਕੇ ਆਈ ਆ।
ਤੇ ਫੋਨ ਕਰ ਦਿੰਦੇ ਆਪੇ ਕੋਈ ਲੈ ਆਉਂਦੇ।
ਪੁੱਤ ਫੋਨ ਮੇਰੇ ਕੋਲ ਹੈ ਨਹੀਂ ਹੈਗਾ ਇੱਕੋ ਹੀ ਫੋਨ ਉਹ ਤੋਂ ਅਮਨ ਲੈ ਜਾਂਦਾ ਕੰਮ ਤੇ।
ਚੱਲ ਕੋਈ ਗੱਲ ਨਹੀਂ ਮੰਮੀ ਲਵ ਵੀ ਇੱਥੇ ਹੈ ਨਹੀਂ ਸਗੋਂ। ਨਹੀਂ ਤਾਂ ਉਹਨਾਂ ਨੇ ਲੈ ਆਉਣਾ ਸੀ ਤੁਹਾਨੂੰ ਤੇ ਨਾ ਤੁਹਾਡਾ ਪਤਾ ਹੀ ਵੀ ਤੁਸੀਂ ਆਉਣਾ ਸੀ।
ਠੀਕ ਉਹੋ ਹੀ ਆ ਨਾ ਮੈਂ ਫਿਰ ਦੱਸਿਆ ਵੀ ਨਹੀਂ ਫਿਰ ਅਮਨ ਵੀ ਕੰਮ ਤੇ ਚਲ ਗਿਆ ਸੀਗਾ।
ਮਾਸੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੇ?
ਠੀਕ ਜੋ ਤੁਸੀਂ ਸੁਣਾਓ ਆਪਣਾ।
ਠੀਕ ਜੇ
ਹੋਰ ਸੁਣਾਓ ਠੀਕ ਠਾਕ ਜੋ
ਹਾਂਜੀ ਠੀਕ ਠਾਕ ਜੇ। ਤੁਸੀਂ ਸੁਣਾਓ ਬੱਚਿਆਂ ਦਾ ਕੀ ਹਾਲ ਜੇ?
ਠੀਕ ਜੋ ਬੱਚੇ ਵੀ।
ਅੱਛਾ ਤੇ ਨਾਲ ਲੈ ਆਉਣਾ ਸੀ ਕਿਸੇ ਨੂੰ?
ਮੋਹਿਤ ਵੀ ਘਰੇ ਹੀਗਾ ਫਿਰ ਘਰ ਕੋਈ ਨਹੀਂ ਹੈਗਾ ਤੇ ਅਮਨ ਕੰਮ ਤੇ ਗਿਆ ਸੀਗਾ ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਬੱਸੇ ਹੀ ਚੱਲ ਜਾਨੀ ਆ।
ਅੱਛਾ ਤੇ ਤੁਸੀਂ ਅਮਨ ਨੂੰ ਛੁੱਟੀ ਕਰਾ ਲੈਂਦੇ ਉਹਦਾ ਕਿਹੜਾ ਕਿ ਕੋਈ ਸਰਕਾਰੀ ਕੰਮ ਹੈ ਤੇ ਪ੍ਰਾਈਵੇਟ ਹੀ।
ਭੈਣ ਜੀ ਭਾਵੇਂ ਪ੍ਰਾਈਵੇਟ ਹੀ ਆ ਕੰਮ ਤੇ ਕੰਮ ਹੀ ਆ ਨਾ ਤੇ ਫਿਰ ਤੁਹਾਨੂੰ ਪਤਾ ਵਾ ਵੀ ਪ੍ਰਾਈਵੇਟ ਵਾਲੇ ਤੇ ਛੁੱਟੀ ਵੀ ਨਹੀਂ ਦਿੰਦੇ ਹੈਗੇ। ਉਹ ਤੋਂ ਹੀ ਤੇ ਸਾਡਾ ਆਪਣਾ ਘਰ ਦਾ ਵੀ ਸਰਕਲ ਚੱਲਦਾ ਵਾ। ਭੈਣ ਜੀ ਕਿੱਦਾਂ ਕੋਈ ਗੱਲ ਹੋਈ ਸੀ ਗੁਰਲੀਨ ਫੋਨ ਕਰਨ ਦੀ ਸੀ ਆਖਣ ਦੀ ਵੀ ਰੋਣ ਡਈ ਸੀ ਕੱਲ ਜਦੋਂ ਫੋਨ ਕੀਤਾ ਸੀਗਾ।
ਗੱਲ ਇੱਕ ਹੋਵੇ ਤਾਂ ਦਸੀਏ ਉਹ ਤੇ ਗਲਤੀਆਂ ਤੇ ਗਲਤੀਆਂ ਕਰਦੀ ਆ।
ਭੈਣ ਜੀ ਨਿਆਣ ਸਿਆਣ ਆ ਤੁਹਾਨੂੰ ਤਾਂ ਅਸੀਂ ਉਦੋਂ ਹੀ ਦੱਸਿਆ ਸੀਗਾ ਵੀ ਨਿਆਣ ਸਿਆਣ ਆ ਜਦੋਂ ਵਿਆਹ ਤੋਂ ਪਹਿਲਾਂ ਹੀ ਤਾਈਓ ਹੀ ਆਪਾਂ ਗੱਲ ਕੀਤੀ ਸੀ ਇਹ ਵਾਲੀ।
ਪਰ ਇਹ ਆ ਨਾ ਜਦੋਂ ਬਗਾਨੇ ਘਰ ਆ ਜਾਈਏ ਪਤਾ ਹੁੰਦਾ ਫਿਰ ਉਹ- ਉਸ ਉਹਦੇ ਹਿਸਾਬ ਦੇ ਨਾਲ ਰਹਿਣਾ ਪੈਂਦਾ ਆ ਨਾ।
ਤੇ ਭੈਣ ਜੀ ਹੁਣ ਤੁਹਾਨੂੰ ਤੇ ਆਪਣੇ ਬੱਚਿਆਂ ਵਾਂਗੂ ਉਹਨੂੰ ਨਿੱਕਾ ਨਿੱਕਾ ਸਮਝਾ ਕੇ ਹੀ ਰੱਖਣਾ ਪੈਣਾ ਵਾ।
ਜੇ ਉਹ ਸਬਜ਼ੀ ਬਣਾਉਂਦੀ ਤਾਂ ਨਹੀਂ ਚੱਜ ਦੀ ਬਣਾਉਂਦੀ ਚਾਹ ਬਣਾਉਂਦੀ ਤਾਂ ਮਿੱਠਾ ਜ਼ਿਆਦਾ ਪਾ ਹਟਦੀ ਆ ਗਲਤੀ ਇੱਕ ਕਰਦੀ ਆ ਗਲਤੀ ਤਾਂ ਕਈਆਂ ਕਈ ਕਰਦੀ ਆ ਉਹ।
ਭੈਣ ਜੀ ਨਿਆਣ ਸਿਆਣ ਆ ਚੱਲ ਤੁਸੀਂ ਤੇ ਭੈਣ ਜੀ ਸਿਆਣੇ ਹੀ ਜਿਓ ਨਾ ਤੇ ਚੱਲ ਜਿੱਥੋਂ ਗਲਤੀ ਕਰਦੀ ਤੁਹਾਡਾ ਫਰਜ਼ ਬਣਦਾ ਵੀ ਉਹਨੂੰ ਚੱਲ ਸਮਝਾ ਦਿਆ ਕਰੋ।
ਅਸੀਂ ਤੇ ਧੀ ਬਣਾ ਕੇ ਰੱਖੀ ਸੀ ਪਰ ਉਹ ਧੀ ਮੰਨਦੇ ਲਾਇਕ ਨਹੀਂ ਗੀ ਹੈਗੀ। ਬੜਾ ਸਮਝਾਇਆ ਐਡੀ ਜ਼ਬਾਨ ਜੇ ਤੁਹਾਡੀ ਧੀ ਦੀ ਸਾਨੂੰ ਬੋਲਣ ਲੱਗਿਆ ਫੱਕਾ ਨਹੀਂ ਛੱਡਦੀ ਸਾਡਾ।
ਮਾਸੀ ਕੱਲ ਤੇ ਉਹਨੇ ਹੱਦ ਹੀ ਕਰਤੀ ਉਹਨੇ ਹੱਥੀ ਪੈ ਗਈ ਮੇਰੇ। ਉਹ ਤੇ ਮੇਰੀ ਭਲੇ ਮਾਨਸੀ ਵੀ ਜਿਹੜਾ ਮੈਂ ਮਾਫ ਕਰਤਾ ਅੱਗੋਂ। ਜੇ ਦੂਜੀ ਵਾਰ ਹੁਣ ਗਲਤੀ ਕੀਤੀ ਤੇ ਗੁੱਤੋਂ ਫੜ ਕੇ ਬਾਹਰ ਕੱਢਣੀ।
ਪੁੱਤ
ਮੇਰੀ ਧੀ ਦੀ ਬਾਂਹ ਮਰੋੜਤੀ ਉਹਨੇ ਕੱਲ।
ਪੁੱਤ ਏਦਾਂ ਗੁਰਲੀਨ ਨਹੀਂ ਕਰ ਸਕਦੀ ਗੁਰਲੀਨ ਨੂੰ ਇਹ ਸੰਸਕਾਰ ਨਹੀਂ ਗੇ ਦਿੱਤੇ ਹੈਗੇ ਵੀ ਗੁਰਲੀਨ ਇੱਕ ਹੱਥੀਂ ਪਏਗੀ।
ਪਰ ਕੀ ਗੱਲ ਆਪਾਂ ਝੂਠ ਬੋਲਦੇ ਮਾਸੀ ਜੀ ਫਿਰ? ਤੁਸੀਂ ਸਾਡੇ ਤੇ ਵਿਸ਼ਵਾਸ ਹੀ ਨਹੀਂ ਕਰਦੇ।
ਕੋਈ ਨਹੀਂ ਗੁਰਲੀਨ ਨਾਲ ਵੀ ਮੈਂ ਗੱਲ ਕਰਦੀ ਆ ਉਹਨੂੰ ਪੁੱਛਦੀ ਆ ਵੀ ਕਿਉਂ ਤੂੰ ਪੁੱਤ ਤੇਰੀ ਭੈਣ ਸੀ ਕਿਉਂ ਤੂੰ ਹੱਥ ਚੁੱਕਿਆ ਉਹਦੇ ਉੱਤੇ?
ਤੂੰ ਇਹ ਵੀ ਨਹੀਂ ਸੋਚਦੀ ਮੈਂ ਪਿੱਛੋਂ ਗਰੀਬ ਘਰ ਚੋਂ ਆਈ ਆ ਤੇ ਗਾਂ ਮੈਂ ਅਮੀਰ ਘਰ ਆਈ ਆ ਤੇ ਮੈਂ ਚੱਜ ਦੇ ਨਾਲ ਰਹਾਂ।
ਪੁੱਤ ਇਹ ਦਿਨਾਂ ਦਾ ਤੇ ਪਰ- ਪਰਮਾਤਮਾ ਦੇ ਹੱਥ ਵਿੱਚ ਹੁੰਦਾ ਵਾ ਵੀ ਮਾੜੇ ਦਿਨਾਂ ਦਾ ਤੇ ਚੰਗਿਆਂ ਦਾ ਪੁੱਤ ਕੋਈ ਨਹੀਂ ਆ ਕੋਈ ਨਹੀਂ ਉਹਦੇ ਦੋਵੇਂ ਭਰਾ ਹੁਣ ਹੋਏ ਨੇ ਜਵਾਨ ਕਿਤੇ ਉਹ ਵੀ ਕੰਮਾਂ ਕਾਰਾਂ ਤੇ ਨੇ ਹੋਣਗੇ ਹੀ ਨਾ ਤੇ ਕਿਤੇ ਸਾਡੇ ਵੀ ਦਿਨ ਪਾਉਣਗੇ।
ਉਹ ਜੇ ਉਹ ਕੰਮਾਂ ਕਾਰਾਂ ਤੇ ਲੱਗਣਗੇ ਤੇ ਫੇਰ ਹੀ ਦਿਨ ਪਾਉਣਗੇ। ਜਦੋਂ ਬਹਿ ਕੇ ਫੋਨ ਚਲਾ ਹੜਿਆ ਨਿੱਕੇ ਨੇ ਤੇ ਫੇਰ ਉੱਥੇ ਦਿਨ ਕੀ ਪਾਉਣੇ?
ਕਦੀ ਅਸੀਂ ਉਹਨੂੰ ਖਾਣ ਪੀਣ ਤੋਂ ਕਮੀ ਨਹੀਂ ਕਿਸੇ ਗੱਲ ਦੀ ਰਹਿਣ ਦਿੱਤੀ ਉਹਨੂੰ ਪੁੱਛ ਕੇ ਵੇਖਿਓ। ਜਦੋਂ ਮੂੰਹ ਚੀਜ਼ ਕੱਢ- ਕੱਢਦੀ ਹੈ ਗੱਲ ਉਸੇ ਵੇਲੇ ਲੱਭ ਲਿਆ ਕੇ ਉਸੇ ਵੇਲੇ ਰੱਖ ਦਿੰਦਾ ਉਹਦੇ ਗਾੜੀ ਪਿਆਲਾ।
ਪੁੱਤ ਤੇਰਾ ਨਹੀਂ ਫਰਜ਼ ਬਣਦਾ ਇੰਨੀਆਂ ਗੱਲਾਂ ਕਰਨ ਦਾ ਵੀ ਗੁਰਲੀਨ ਏਦਾਂ ਜਾਂ ਓਦਾਂ ਵਾ ਤੇ ਚਲੋ ਵੱਡੇ ਗੱਲ ਕਰਦੇ ਹੁੰਦੇ ਤੂੰ ਵਿੱਚ ਨਹੀਂਗਾ ਬੋਲੀਦਾ ਹੋਈਦਾ।
ਨਹੀਂ ਕਿਉਂ ਨਾ ਬੋਲੇ ਉਹ ਵਿੱਚ? ਜਦੋਂ ਉਹਦੀ ਮਾਂ ਮਰੋੜੀ ਤੇ ਬੋਲਣਾ ਤਾਂ ਬਣਦਾ ਹੀ ਆ ਨਾ ਉਹਦਾ ਵਿੱਚ।
ਜਦੋਂ ਉਹ ਸਾਡੇ ਸਾਰੇ ਟੱਬਰ ਦੀ ਬੇਇੱਜ਼ਤੀ ਕਰਦੀ ਤੇ ਕੀ ਕਰੀਏ ਆਪਾਂ ਬਰਦਾਸ਼ਤ ਕਰੀਏ ਉਹਦੀਆਂ ਗੱਲਾਂ ਹੀ ਸੁਣੀ ਜਾਈਏ।
ਸਾਡੇ ਮੂੰਹ ਤੇ ਮੂਰਖ ਲਿਖਿਆ ਹੈ।
ਭੈਣ ਜੀ ਵੇਖੋ ਹੁਣ ਇਹ ਕੁੜੀ ਆ ਤੇ ਇਹਨੇ ਵੇਖੋ ਕਿੰਨਾ ਬੋਲਣ ਡਈ ਆ ਮੇਰੇ ਅੱਗੇ। ਤੁਸੀਂ ਦੋਵਾਂ ਨੇ ਮੈਨੂੰ ਵੇਖੋ ਕਿੰਨੀਆਂ ਸੁਣਾਈਆਂ ਨੇ ਤੇ ਜਦੋਂ ਮੇਰੀ ਧੀ ਇਕੱਲੀ ਹੋਏਗੀ ਤੇ ਤੁਸੀਂ ਉਹਦੇ ਨਾਲ ਘੱਟ ਕਰਦੇ ਹੋਵੋਗੇ।
ਉਹਨੂੰ ਅਸੀਂ ਕੁਛ ਨਹੀਂ ਆਂਦੇ ਇਹ ਤੁਹਾਡੇ ਮਨ ਦਾ ਵਹਿਮ ਆ। ਜਦੋਂ ਬੋਲਦੀ ਆ ਨਾ ਉਦੋਂ ਹੀ ਅਸੀਂ ਉਹਨੂੰ ਕੁਛ ਆਂਦੇ ਆ। ਤੁਸੀਂ ਬਸਤੀ ਆਪਣੀ ਨੂੰ ਭੋਲੀ ਨਾ ਸਮਝੋ।
ਮੰਮੀ
ਆ ਪੁੱਤ ਵੇਖ ਲੈ ਕੀ ਇੰਜਾਮ ਲਾਉਣ ਡਈ।
ਮੰਮ
ਕਹਿੰਦੇ ਨੇ ਵੀ ਇਹ ਤੇ ਹੱਥੀ ਪੈ ਗਈ ਆ ਗੁਰਲੀਨ ਪੁੱਤ ਤੂੰ ਹੱਥੀ ਪੈ ਗਈ ਆ।
ਦੀਦੀ ਦੱਸੋ ਹਾਂ ਮੈਂ ਤੁਹਾਡੇ ਹੱਥੀ ਪਈ ਕਿ ਤੁਸੀਂ ਮੇਰੇ ਹੱਥੀ ਪਏ ਜੇ?
ਤੁਸੀਂ ਪਏ ਜੇ ਜੋ ਚਾਹ ਬਣਾ ਕੇ ਆਪੇ ਪੀਣ ਦਾ ਪਏ ਉਹ ਸਾਨੂੰ ਤੁਸੀਂ ਚਾਹ ਨਹੀਂ ਦਿੱਤੀ ਕੀ ਗੱਲ ਆਪਾਂ ਨਹੀਂ ਅੰਦਰ ਬੈਠੇ ਉਹ ਨਹੀਂ ਆਪਾਂ ਦਿਖੇ ਤੁਹਾਨੂੰ।
ਮੈਂ ਦੀਦੀ ਤੁਹਾਨੂੰ ਕਦੋਂ ਨਹੀਂ ਚਾਹ ਦਿੰਦੀ ਜਦੋਂ ਦੀ ਮੈਂ ਵਿਆਹੀ ਆਈ ਨਾ ਤੁਹਾਨੂੰ ਮੰਜੇ ਤੇ ਰੋਟੀ ਦਿੰਦੀ ਆ ਪਰ ਤੁਹਾਨੂੰ ਖਾਣ ਦੀ ਨਹੀਂ ਅਕਲ ਆਈ।
ਵੇਖੋ ਭੈਣ ਜੀ ਆ ਇੰਨਾ ਘਰ ਬਾਹਰ ਬਣਿਆ ਸਾਰਾ ਕੁਝ ਇਹਨਾਂ ਦਾ ਹੀ ਆ। ਮੇਰੀ ਧੀ ਨੇ ਕਿਹੜਾ ਨਾਲ ਲੈ ਜਾਣਾ ਵਾ? ਅੱਜ ਮੂੰਹੋਂ ਕੱਢੀ ਤੇ ਕੱਲ ਨੂੰ ਗਈ। ਤੇ
ਤੇ ਭੈਣ ਜੀ ਕੀ ਕਰਨਾ ਘਰ ਨੂੰ? ਜਦੋਂ ਅਹ, ਜਾਣ ਨੂੰ ਸੁੱਖ ਨਹੀਂ ਆ ਤੇ ਘਰ ਨੂੰ ਕੀ ਕਰਨਾ ਵਾ?
ਇਹਨੂੰ ਪੁੱਛੋ ਵੀ ਸਾਨੂੰ ਚਾਹ ਪਾਣੀ ਰੋਟੀ ਪਾਣੀ ਦਿੰਦੀ ਆ ਆਪਣਾ ਵੱਖਰਾ ਪਕਾ ਕੇ ਤੇ ਲੈ ਜਾਂਦੀ ਆ ਅੰਦਰ ਤਾਂ ਦੋਵੇਂ ਜੀ ਖਾ ਲੈਂਦੇ ਆ। ਤੇ ਕੁੜੀ ਨੂੰ ਇਹਨੇ ਕਿਹਾ ਸੀ ਵੀ ਆਪੇ ਪਕਾਓ ਤੇ ਖਾਓ ਮੈਂ ਨਹੀਂ ਪਕਾਉਣੀਆਂ ਤੁਹਾਡੀਆਂ।
ਮੰਮੀ ਇਹ ਗੱਲ ਕਿਦਨ ਤੋਂ ਹੋਈ ਆ? ਜਦੋਂ ਮੈਂ ਵਿਆਹੀ ਆਈ ਮੈਂ ਨਹੀਂ ਕੰਮ ਕਰਦੀ। ਸਿਰਫ ਅੱਜ ਜਿੱਦਣ ਤੁਸੀਂ ਮੇਰੇ ਇਹ ਦੀਦੀ ਹੱਥੀ ਪੈ ਗਈ ਤੇ ਤੁਸੀਂ ਵੀ ਉਹਨਾਂ ਦਾ ਸਾਥ ਦਿੱਤਾ ਨਾ ਫੇਰ ਮੈਂ ਇਹ ਕੰਮ ਕੀਤਾ। ਤੇ ਹਜੇ ਦੋ ਦਿਨ ਹੀ ਖਾਧੀਆਂ ਪਕਾ ਕੇ ਤੇ ਤੁਸੀਂ ਔਖੀਆਂ ਵੀ ਹੋ ਗਈਆਂ। ਮੇਰੇ ਵਾਲੇ ਵੀ ਵੇਖੋ ਮੈਂ ਲੋਹੇ ਦੀ ਆ। ਮੈਂ ਜਿਹੜੀ ਤੁਹਾਨੂੰ ਪਕਾ ਕੇ ਦਿੰਨੀ ਤੁਹਾਨੂੰ ਨਾ ਖਾਣੀਆਂ ਨਹੀਂ ਆਉਂਦੀਆਂ ਮਾਵਾਂ ਦੀਆਂ ਨੂੰ।
ਪਹਿਲਾਂ ਵੀ ਆਂਦੀ ਰਹੀ ਵੀ ਤੁਸੀਂ ਵੀ ਖਾ ਲਓ ਆਪਣੀ ਲੈ ਜਾਂਦੀ ਰਹੀ ਚੁੱਪ ਕਰਕੇ ਅੰਦਰ।
ਮੰਮੀ ਏਦਾਂ ਤਾਂ ਤੁਸੀਂ ਝੂਠ ਨਾ ਬੋਲੋ ਰੱਬ ਕੋਲ ਡਰੋ।
ਚੱਲ ਗੁਰਲੀਨ ਪੁੱਤ ਚੁੱਪ ਕਰ ਤੂੰ। ਤੈਨੂੰ ਆਪਾਂ ਇਹ ਸੰਸਕਾਰ ਨਹੀਂ ਦਿੱਤੇ ਕਿ ਤੂੰ ਏਦਾਂ ਕਰਨਾ ਵਾ। ਫਿਰ ਉਹਨਾਂ 'ਚ ਬੋਲਣ 'ਚ ਤੇ ਤੇਰੇ ਬੋਲਣ 'ਚ ਕੀ ਫਰਕ ਰਹਿ ਗਿਆ ਵਾ?
ਮੰਮੀ ਮੈਂ ਬੋਲਣਾ ਨਹੀਂ ਚਾਹੁੰਦੀ। ਮੈਂ ਜਦੋਂ ਦੀ ਵਿਆਹੀ ਆ ਨਾ ਮੈਨੂੰ ਡੇਢ ਦੋ ਸਾਲ ਹੋ ਗਏ ਆ। ਮੈਂ ਚੁੱਪ ਹੀ ਹਾਂ ਪਰ ਮੰਮੀ ਤੇ ਦੀਦੀ ਮੈਨੂੰ ਇੰਨੀਆਂ ਗੱਲਾਂ ਕਰਦੀਆਂ ਨਾ ਮੈਨੂੰ ਜੀਣ ਨਹੀਂ ਦਿੰਦੀਆਂ ਹੈਗੀਆਂ। ਤੁਸੀਂ ਮੈਨੂੰ ਦੱਸੋ ਮੈਂ ਤੁਹਾਨੂੰ ਕਦੀ ਦੱਸਿਆ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਰਹੇ। ਮੈਂ ਸਿਰਫ ਤੁਹਾਨੂੰ ਅੱਕ ਕੇ ਦੱਸਿਆ ਵਾ ਜਦੋਂ ਇਹਨਾਂ ਨੇ ਲਾਭ ਨੂੰ ਵੀ ਭੜਕਾਉਣਾ ਚਾਲੂ ਕਰਤਾ।
ਮੈਨੂੰ ਤਾਂ ਜਦੋਂ ਦੱਸਿਆ ਮੈਨੂੰ ਤਾਂ ਸਾਰੀ ਰਾਤ ਨੀਂਦ ਹੀ ਨਹੀਂ ਆਈ ਵੀ ਅਸੀਂ ਕੀ ਸੋਚਿਆ ਸੀ ਤੇ ਕੀ ਨਿਕਲਿਆ ਵਾ।
ਰੱਬ ਕੋ ਤੇ ਇਹਨੂੰ ਡਰਨਾ ਚਾਹੀਦਾ ਵਾ। ਇੰਨੇ ਵਧੀਆ ਘਰ ਦੇ ਵਿੱਚ ਇਹਨੂੰ ਰਹਿਣਾ ਨਹੀਂ ਆਉਂਦਿਆ ਤੁਹਾਡੀ ਧੀ ਨੂੰ।
ਘਰ ਨੂੰ ਮੰਮੀ ਇਹ ਕੀ ਕਰਨਾ ਜੇ ਮੇਰੀ ਜਾਨ ਨਹੀਂ ਸੌਖੀ ਇੱਕੋ ਗੱਲ ਕਰੀ ਜਾਂਦੇ ਹੋ ਘਰ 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 ਸਾਰੇ ਬਣਾਉਂਦੇ ਆ ਆਪਣੇ ਧੀਆਂ ਪੁੱਤਾਂ ਲਈ ਤੁਸੀਂ ਅਲੋ ਘਰ ਬਣਾਤਾ ਵਾ।
ਜਾਨ ਤੇਰੀ ਹੁਣ ਸੌਖੀ ਕਿੱਦਾਂ ਹੋਵੇ ਤੈਨੂੰ ਸਭ ਕੁਝ ਮਿਲਦਾ ਹੈ ਘਰ ਦੇ ਵਿੱਚ।
ਮੈਨੂੰ ਕੁਝ ਵੀ ਨਾ ਮਿਲੇ ਸਿਰਫ ਤੁਸੀਂ ਮਾਵਾਂ ਧੀਆਂ ਮੇਰੇ ਨਾਲ ਚੰਗੀਆਂ ਰਹੋਗੀਆਂ ਨਾ ਤੇ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ। ਮੰਮੀ ਹਾਂ ਉਹ ਸਿੱਖਿਆ ਨਾ ਦੀਦੀ ਨੂੰ ਦੋ ਉਹਨੂੰ ਕਹਿ ਵੀ ਘੱਟ ਬੋਲਿਆ ਕਰ ਅਗਲੇ ਘਰ ਜਾਣਾ ਇਹਨੇ।
ਨੀ ਤੂੰ ਇਹ ਨਾ ਸੋਚੀ ਵੀ ਮੇਰੀ ਮਾਂ ਆਣ ਕੇ ਬੈਠੀ ਹੈ ਤੇ ਮੈਂ ਜੋ ਮਰਜ਼ੀ ਬੋਲਾਂ। ਨਾ ਜੀ ਮੇਰੀ ਧੀ ਦਾ ਨਾਂ ਲਿਆ ਨਾ ਆਪਣੀ ਜ਼ਬਾਨ ਤੇ ਲਿਆਂਦਾ। ਮੈਨੂੰ ਤਾਂ ਤੂੰ ਅੱਗੇ ਨਹੀਂ ਚੰਗੀ ਲੱਗਦੀ ਹੈਗੀ। ਜਿੰਨਾ ਚਿਰ ਮੈਂ ਵਾ ਨਾ ਇਹ ਘਰ ਦੇ ਵਿੱਚ ਮੇਰੀ ਧੀ ਦਾ ਪੂਰਾ ਹੱਕ ਵਾ। ਤੂੰ ਮੇਰੀ ਧੀ ਨੂੰ ਕੁਛ ਨਹੀਂ ਕਹਿ ਸਕਦੀ ਉਹਨਾਂ ਚਿਰ।
ਤੇ ਭੈਣ ਜੀ ਵੇਖੋ ਹੁਣ ਤੁਹਾਨੂੰ ਕਿੰਨਾ ਧੀ ਦਾ ਗੁੱਸਾ ਲੱਗਾ ਏ। ਏਦਾਂ ਹੀ ਹੁਣ ਇਹ ਗੁਰਲੀਨ ਨੂੰ ਵੀ ਧੀ ਆ ਨਾ ਇਹਨੂੰ ਵੀ ਧੀ ਸਮਝਿਆ ਕਰੋ। ਮੈਨੂੰ ਤਾਂ ਆਉਂਦੀ ਅਰਦਾਸਾਂ ਹੀ ਕਰਦੀ ਆਈ ਆ ਵੀ ਹੇ ਪ੍ਰਮਾਤਮਾ ਮੈਂ ਚੱਲੀ ਆ।
ਤੇ ਮਹਾਰਾਜ ਚੰਗਾ ਹੀ ਕਰੀ ਕਿਹੜਾ ਆਂਦਾ ਵਾ ਵੀ ਮੇਰੀ ਧੀ ਵਸੇ ਨਾ।
ਫਿਰ ਉਹਨੂੰ ਸਿੱਖ ਮੱਤ ਚੰਗੀ ਦੇ ਕੇ ਘਲਾਉਣੀ ਨਾ ਅਸੀਂ ਆਪਣੀ ਹੁਣ ਧੀ ਨੂੰ ਦਿੰਦੇ ਆ ਨਾ ਵੀ ਬਗਾਨੇ ਘਰ ਜਾਣਾ ਵਾ ਤੇ ਚੰਗੀ ਤਰ੍ਹਾਂ ਰਵੀਂ ਉੱਥੇ।
ਤੇ ਭੈਣ ਜੀ ਸਿੱਖ ਮਤ ਦਿੱਤੀ ਆ ਸਾਰਾ ਕੁਝ ਦਿੱਤਾ ਵਾ ਪਰ ਤੁਹਾਨੂੰ ਦੋਵਾਂ ਜਾਣੀਆਂ ਨੂੰ ਅਕਲ ਨਹੀਂ ਹੈਗੀ ਵੀ ਕਿਤਨਾ ਰਹਿਣਾ ਧੀ ਦੇ ਨਾਲ।
ਭੈਣ ਜੀ ਤੁਹਾਡੇ ਵਾਲੀ ਤਾਂ ਹੱਦ ਹੀ ਹੋ ਗਈ ਆ। ਤੁਸੀਂ ਕਿੱਦਾਂ ਸਾਡੇ ਘਰ ਆਣ ਕੇ ਤੁਹਾਨੂੰ ਹੀ ਬੋਲਣ ਦੇ ਤੇ ਮੈਂ ਤੇ ਆਨੀ ਆ ਕਿ ਧੀ ਬੋਲਦੀ ਆ ਪਰ ਮਾਂ ਤੇ ਉਹ ਤੋਂ ਵੀ ਵੱਧ ਦੀ ਗੱਲ ਵਾ। ਲਾ ਨੀ ਲਾ ਨੂੰ ਫੋਨ ਜਰਾ ਕੁ ਦੱਸੀਏ ਉਹਨੂੰ
ਭੈਣ ਜੀ ਮੈਂ ਬੋਲਣਾ ਨਹੀਂ ਚਾਹੁੰਦੀ ਤੁਸੀਂ ਮਜਬੂਰ ਕੀਤਾ ਮੈਨੂੰ। ਮੈਂ ਆਣ ਕੇ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ ਮੈਂ ਤੁਹਾਡੇ ਮੂੰਹ ਵੱਲ ਦੋਵਾਂ ਵੱਲ ਵੇਂਦੀ ਰਹੀ ਆ ਕਿ ਤੁਸੀਂ ਕੀ ਕਰਦੀਆਂ ਜੋ।
ਆਪਣੀ ਧੀ ਨੂੰ ਸਮਝਾਇਆ ਜੇ ਵੀ ਏਦਾਂ ਨਹੀਂ ਕਰੀਦਾ।
ਸਮਝਾਇਆ ਏ ਸਾਰਾ ਕੁਝ ਸਮਝਾਇਆ। ਗੁਰਲੀਨ ਕਦੀ ਗਲਤ ਨਹੀਂ ਹੋ ਸਕਦੀ ਇਹ ਸਾਡੇ ਸੰਸਕਾਰ ਨੇ।
ਤੁਸੀਂ ਤੇ ਆਪਣੀ ਧੀ ਦਾ ਹੀ ਪੱਖ ਲੈਣਾ ਸਾਡਾ ਥੋੜਾ ਲੈਣਾ ਆਪਾਂ ਤੁਹਾਨੂੰ ਚੰਗੇ ਨਹੀਂ ਲੱਗਦੇ।
ਤੁਹਾਡੇ ਕਾਹਦੇ ਸੰਸਕਾਰ ਆ? 24 ਘੰਟੇ ਤੇ ਤੁਹਾਡੇ ਨਾਲ ਫੋਨ ਤੇ ਚੰਬੜੀ ਰਹਿੰਦੀ ਉਹਨੂੰ ਨਿੱਕੀ ਨਿੱਕੀ ਗੱਲ ਦੀ ਪੱਟੀ ਪੜਾਉਂਦੇ ਰਹਿੰਦੇ ਜੇ ਇਹ ਸੰਸਕਾਰ ਦਿੰਦੇ ਜੇ ਉਹਨੂੰ
ਮੈਂ ਭੈਣ ਜੀ ਕਦੀ ਇਦਾਂ ਦੀ ਗੱਲ ਨਹੀਂ ਹੋਈ ਵੀ ਜਿਹੜੇ ਆਪਾਂ ਆਪਣੀ ਧੀ ਨੂੰ ਕਹਾਂਗੇ ਤੇ ਤੂੰ ਆਪਣੀ ਸੱਸ ਨਾਲ ਤੇ ਉਹਦੇ ਨਾਲ ਆਪਣੀ ਨਨਾਣ ਨਾਲ ਇਦਾਂ ਗੱਲਾਂ ਕਰ।
ਮੰਮੀ ਹਾਂ ਗੱਲ ਕਰਦੇ ਤੁਸੀਂ ਚੰਗੇ ਨਹੀਂ ਲੱਗਦੇ। ਸਾਰੀ ਦਿਹਾੜੀ ਤੇ ਮੈਂ ਕੰਮ ਕਰਦੀ ਰਹਿੰਦੀ ਆ ਤੇ ਮੇਰੇ ਕੋ ਕਿਹੜਾ ਫੋਨ ਆ ਜਿੱਥੋਂ ਮੈਂ ਫੋਨ ਲਾਉਣੀ ਆ ਤੇ ਭਰਾ ਮੇਰੇ ਕੋ ਵੀ ਇੱਕੋ ਫੋਨ ਆ ਉਹ ਤੇ ਕੰਮ ਤੇ ਲੈ ਜਾਂਦਾ। ਮੰਮੀ ਤੁਹਾਡੇ ਮਨ 'ਚ ਚੋਰ ਚੋਰ ਨੂੰ ਆਪਣਾ ਹੀ ਪਾਲਾ ਸੁੱਝਦਾ ਰਹਿੰਦਾ ਵਾ। ਜਦੋਂ ਅਸੀਂ ਮਾਵਾਂ ਧੀਆਂ ਹੋਰ ਵੀ ਗੱਲ ਕਰ ਸਕਦੀਆਂ ਅਸੀਂ ਤੁਹਾਡੀ ਗੱਲ ਕਰਨੀ ਆ।
ਨਹੀਂ ਆਂਦੇ ਜੋ ਨਾ ਵੀ ਲਵ ਨੂੰ ਫੋਨ ਕਰਨਾ ਜਾਂ ਲਵ ਨੂੰ ਕਰੋ ਉਹਦੇ ਨਾਲ ਵੀ ਗੱਲ ਕਰ ਲੈਨੇ ਆ।
ਕੋਈ ਨਹੀਂ ਕਰ ਲੈਨੇ ਆ ਲੈਂਦੇ ਵੀਰ ਨੂੰ।
ਆਹੋ ਕੋਈ ਨਹੀਂ ਸੱਦੋ।
ਮੈਂ ਤਾਂ
ਸੱਦਣਾ ਹੀ ਪੈਣਾ ਵਾ, ਤੁਸੀਂ ਤੇ ਜ਼ਿਆਦਾ ਹੀ ਤਾਂ ਨੂੰ ਚੜਨ ਡੇ ਜਾਣ ਕੇ। ਸਾਡਾ ਆਂਢ ਗੁਆਂਢ ਸਾਰਾ ਸੁਣ ਡਿਆ ਵਾ ਵੀ ਕੀ ਤਮਾਸ਼ਾ ਲੱਗਾ ਇਹਨਾਂ ਦੇ ਘਰ ਨੇਤੇ ਲਾ ਛੱਡਦੀ ਤੇ ਹੁਣ ਤੁਸੀਂ ਲਾਤਾ ਆਣ ਕੇ ਇੱਥੇ।
ਕੋਈ ਕੋਈ ਨਹੀਂ ਲਵ ਦੇ ਡਰਾਵੇ ਦਿੰਦੇ ਆ ਨਾ ਸੱਦੋ ਲਵ ਨੂੰ ਉਹਦੇ ਨਾਲ ਵੀ ਗੱਲ ਕਰ ਲੈਨੇ ਆ।
ਤੁਸੀਂ ਇਹ ਨਹੀਂ ਸੋਚਿਆ ਵੀ ਕੁੜਮੀ ਆਏ ਆ ਤੇ ਚੱਲ ਚੁੱਪ ਕਰਕੇ ਬਹਿ ਜਾਈਏ ਹੌਸਲੇ ਨਾਲ ਗੱਲ ਕਰ ਲਈਏ।
ਪੁੱਤ ਤੂੰ ਨਾ ਬੋਲ ਤੇਰਾ ਨਹੀਂ ਫਰਜ਼ ਬਣਦਾ ਜਦੋਂ ਵੱਡੇ ਗੱਲ ਕਰਨ ਦੇ ਹੁਣ ਤੇਰਾ ਫਰਜ਼ ਬਣਦਾ ਤੂੰ ਇਹਦੇ ਨਾਲ ਘੱਟ ਕਰਦੀ ਹੋਏਗੀ।
ਪਰ ਜਦੋਂ ਤੁਸੀਂ ਮੇਰੀ ਮਾਂ ਨੂੰ ਗੱਲਾਂ ਕਰਦੇ ਮੈਨੂੰ ਤੇ ਦੁੱਖ ਆਉਣਾ ਹੀ ਹੈ ਨਾ।
ਮਾਂ ਗੱਲ ਕਰੇ ਤੇਰਾ ਨਹੀਂ ਕੋਈ ਗੱਲ ਕਰਦਾ ਖਬਰਦਾਰ ਤੂੰ ਵਿੱਚ ਬੋਲੀ ਤੇ
ਤੇ ਜਦੋਂ ਮੇਰੀ ਧੀ ਨੂੰ ਕਰਦੀ ਤਾਂ ਉਹਨੇ ਕਰਨੀ ਆ ਨਹੀਂ ਉਹ ਕਿਉਂ ਚੁੱਪ ਰਵੇ ਫਿਰ?
ਤੇ ਮੰਮੀ ਜਦੋਂ ਮੈਂ ਗੱਲ ਕਰਨੀ ਮੈਂ ਨਹੀਂ ਕਹਿੰਦੀ ਧੀ ਤੁਹਾਨੂੰ ਆਪਣੀ ਧੀ ਦੀ ਪੀੜ ਮਹਿਸੂਸ ਹੋਣ ਡਈ ਆ ਫਿਰ ਤੁਸੀਂ ਮੈਨੂੰ ਨਹੁੰ ਹੀ ਸਮਝਦੇ ਨਾ ਕਦੀ ਧੀ ਨਹੀਂ ਸਮਝਿਆ ਹੈਗਾ।
ਮੈਂ ਮੈਂ ਤੇਰੇ ਨਾਲ ਬਥੇਰਾ ਕਰ ਕਰਕੇ ਵੇਖਿਆ ਵਾ ਤੂੰ ਨਹੀਂ ਕਰਾਉਣ ਦੇ ਲੈ ਕੇ ਗਈ ਤੂੰ ਜਦੋਂ ਉੱਠਣੀ ਮੇਰੀ ਧੀ ਨੂੰ ਮਾੜਾ ਚੰਗਾ ਬੋਲਦੀ ਐ
ਕੋਈ ਨਹੀਂ ਲਵ ਨੂੰ ਸੱਦਾ ਤੂੰ ਗੁਰਲੀਨ ਲੀੜੇ ਪਾ ਤੇ ਚੱਲ ਤੈਨੂੰ ਮੈਂ ਲੈ ਕੇ ਜਾਵਾਂ ਇਹ ਮਾਵਾਂ ਧੀਆਂ ਇੱਥੇ ਰਹਿ ਲੈਣ।
ਇਹੋ ਤਾਂ ਮੰਮੀ ਇਹ ਚਾਹੁੰਦੀਆਂ ਨੇ ਵੀ ਇੱਥੋਂ ਚੱਲ ਜੇ ਮੈਂ ਜਾਣਾ ਹੈ ਨਹੀਂ ਤੁਹਾਡੇ ਮਨ ਦਾ ਵਹਿਮ ਆ।
ਖੜਨਾ ਤਾਂ ਨਹੀਂ ਮੈਂ ਚਾਹੁੰਦੀ ਪਰ ਹੁਣ ਮੈਂ ਧੀ ਆਪਣੀ ਲੈ ਕੇ ਜਾਣੀ ਆ ਮੈਂ ਤੁਹਾਡੀ ਦੋਵਾਂ ਵੱਲ ਵੇਖ ਲਿਆ ਵੀ ਤੁਸੀਂ ਕੀ ਕੁਛ ਕਰਨ ਡੀਆਂ ਜੋ
ਲੈ ਜਾ ਲੈ ਜਾ ਨਾਲੇ ਰੱਖੇਗੀ ਚਾਰ ਦਿਨ ਤੈਨੂੰ ਪਤਾ ਲੱਗੂ ਤੇਰਾ ਵੇਖੀ ਸ਼ਰੀਕੇ ਚ ਨੱਕ ਵੱਢਿਆ ਜਾਂਦਾ ਵੀ ਇਹ ਹਾਲ ਦੇ ਵਿੱਚ ਧੀ ਆ ਤੇ ਉਹਨੂੰ ਲੈ ਕੇ ਆ ਗਈ ਆ।
ਨਹੀਂ ਭੈਣ ਜੀ ਜੀ ਸਾਨੂੰ ਗੱਲਾਂ ਕਰਨਗੇ ਤੇ ਤੁਹਾਨੂੰ ਨਾ ਕਰਨਗੇ ਤੇ ਨੂੰ ਐਸ ਹੀ ਲੇਹੀ ਕੀਤੀ ਇਹਨਾਂ ਨੇ ਉੱਥੇ ਪੇਕੇ ਕਹਿਤਾ ਵੀ ਉੱਥੇ ਜਾ ਕੇ ਇਹਦਾ ਕੇਸ ਹੋਊਗਾ।
ਲੋਕਾਂ ਨੂੰ ਪਤਾ ਵਾ ਵੀ ਨੂੰਹ ਕਿੱਦਾਂ ਦੀ ਆ। ਲੋਕਾਂ ਨੂੰ ਪਤਾ ਇੱਥੇ ਨਿੱਤ ਤਮਾਸ਼ਾ ਲੱਗਦਾ ਤੇ ਉਹੋ ਜੀ ਮਾਂ ਤੇ ਉਹੋ ਜੀ ਨੂੰਹ।
ਭੈਣ ਜੀ ਤੁਹਾਨੂੰ ਹੀ ਗੱਲਾਂ ਕਰਨੀਆਂ ਨੇ ਪਿਆਸੀ ਲੈ ਨੂੰ ਘਰੋਂ ਕੱਢ ਦਿੱਤੀ ਆ। ਸਾਨੂੰ ਕਿਸੇ ਨੇ ਨਹੀਂ ਕਰਨੀਆਂ 20 ਸਾਲ ਉੱਥੇ ਰਹੀ ਉੱਥੇ ਰੋਟੀਆਂ ਖਾਧੀਆਂ ਨੇ। ਜੇ ਉਦੋਂ ਖਾਧੀਆਂ ਮੇਰੀ ਧੀ ਹੁਣ ਵੀ ਮੈਂ ਉੱਥੇ ਰਹੇਗੀ।
ਮੈਨੂੰ ਪਤਾ ਵਾ ਜਿਹੜੇ 20 ਸਾਲ ਉੱਥੇ ਰਹੀ ਆ। ਕਿੱਦਾਂ ਦੀ ਰਹੀ ਉੱਥੇ ਵੀ ਸ਼ਰੀਕਾ ਕਰਦੀ ਰਹੀ ਆਪਣੇ ਤਾਏ ਚਾਚੇ ਦੀਆਂ ਨਵਾਂ ਦੇ ਨਾਲ।
ਤੇ ਕੋਈ ਨਹੀਂ ਭੈਣ ਜੀ ਤੁਹਾਡੇ ਵੀ ਧੀ ਘਰ ਹੈਗੀ ਆ ਇਹ ਵੀ ਤੇ ਸ਼ਰੀਕੇ ਹੀ ਕਰਨ ਦੀ ਆ। ਜੇ ਉਹ ਤੇ ਸ਼ਰੀਕੇ ਕਰਦੀ ਆ ਤੇ ਕੋਈ ਗੱਲ ਨਹੀਂ ਆ।
ਆਪਾਂ ਕਿਹੜਾ ਘਰੋਂ ਕੱਢਣ ਦੇ ਤੁਸੀਂ ਤੇ ਆਪ ਲੈਣ ਆਏ ਜੇ ਨਾਲੇ ਤੇ ਆਡਾ ਲਾਉਣ ਆਏ ਜੇ ਸਪੈਸ਼ਲ ਵੀ
ਮੇਰੀ ਧੀ
ਨਹੀਂ ਤੇ ਤੁਸੀਂ ਕਰਨ ਕੀ ਕੁਛ ਡੀਆਂ ਜੋ?
ਲਾਈਏ।
ਧੀ ਮੇਰੀ ਇੱਥੇ ਰਵੇਗੀ ਕਿੱਦਾਂ ਇਦਾਂ?
ਤੁਸੀਂ ਅੱਗੋਂ ਭਾਵੇਂ ਮਾਨਸੀ ਕਰਨੀਆਂ ਨੇ ਜੇ ਆਪਾਂ ਲੈਣ ਡਏ ਆ ਤੇ।
ਗੁਰਜੀਤ ਤੇਰਾ ਫਰਜ਼ ਨਹੀਂ ਹੈਗਾ। ਇਹੋ ਗੱਲਾਂ ਤੈਨੂੰ ਮੈਂ ਕੱਲ ਗੱਲਾਂ ਸੁਣਾਈਆਂ ਸੀ ਪਰ ਤੂੰ ਹਟਦੀ ਨਹੀਂ ਹੈਗੀ। ਮੈਨੂੰ ਉਹ ਲੈਣ ਆਏ ਆ ਤੁਹਾਨੂੰ ਪਤਾ ਵਾ ਉਹ ਤਾਂ ਉਦਾਂ ਨਹੀਂ ਧੀ ਨੂੰ ਮਿਲਣ ਆ ਸਕਦੇ।
ਉਦੋਂ ਵੀ ਤੁਸੀਂ 15 ਦਿਨਾਂ ਦੇ ਵਿੱਚ ਵੀ ਵਿਆਹ ਕਰ ਦੋ ਵਿਆਹ ਕਰ ਦੋ ਤੇ ਛੇਤੀ ਛੇਤੀ ਵਿਆਹ ਕੀਤਾ। ਸਾਨੂੰ ਪਤਾ ਹੁੰਦਾ ਤਾਂ ਅਸੀਂ ਤੁਹਾਡੇ ਆਂਢੋ ਗੁਆਂਢੋ ਪੁੱਛਦੇ ਵੀ ਇਹ ਕਿਸ ਤਰ੍ਹਾਂ ਦੀਆਂ ਮਾਵਾਂ ਧੀਆਂ ਚਵਲਾਂ ਨੇ।
ਤੇ ਵਿਆਹ ਦੇ ਵਿੱਚ ਕਿਹੜਾ ਤੁਸੀਂ ਕੁਛ ਦੇ ਗਏ ਜੇ ਜੇ 15 ਦਿਨਾਂ ਚ ਆਪਾਂ ਵਿਆਹ ਮੰਗ ਲਿਆ ਤੇ ਲੋਕੀ ਤਾਂ ਪੰਜਾਂ ਦਿਨਾਂ ਚ ਤਿਆਰੀ ਕਰ ਲੈਂਦੇ
ਤੇ ਤੁਸੀਂ ਨਾ ਕਰਦੇ
ਨਹੀਂ ਸਾਨੂੰ ਸਾਨੂੰ ਵਿਚੋਲੇ ਕੰਜਰ ਨੇ ਝੂਠ ਬੋਲਿਆ ਸਾਨੂੰ ਕੀ ਪਤਾ ਸੀ ਪੀਂਦਾ ਨਹੀਂ ਤੁਹਾਡੀ ਧੀ।
ਲੀੜੇ ਕੱਪੜੇ ਦੀ।
ਸਾਡੇ ਮੁੰਡੇ ਨੂੰ ਤਾਂ ਸੌ ਰਿਸ਼ਤਾ ਆਉਂਦਾ ਸੀਗਾ।
ਤੇ ਉਦੋਂ ਫਿਰ ਕਰ ਲੈਣਾ ਸੀ ਉਦੋਂ ਵਿੱਚ ਦਿਨ ਤੇ 15 ਹੈ ਹੀ ਉਦੋਂ ਫਿਰ ਕਿਤੇ ਕਰ ਲੈਂਦੇ।
ਮੰਮੀ ਜਿੱਦਣ ਤੁਸੀਂ ਆਪਣੇ ਪੁੱਤ ਨੂੰ ਵਿਆਹੁਣਾ ਹੈ ਨਾ ਵਿਚੋਲੇ ਨੇ ਇੱਕੋ ਗੱਲ ਆਂਦੇ ਸੀ ਵੀ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਧੀ ਚਾਹੀਦੀ ਆ। ਅੱਜ ਤੁਹਾਡੇ ਤੌਰ ਤਰੀਕੇ ਬਦਲ ਗਏ ਆ ਤੇ ਗੁਰਜੀਤ ਤੇਰੀਆਂ ਗੱਲਾਂ ਤੋਂ ਤਾਂ ਅੱਜ ਸਾਬਤ ਹੋ ਗਿਆ ਵੀ ਤੁਹਾਨੂੰ ਦਾਜ ਦੀ ਭੁੱਖ ਹੀ ਉੱਥੇ ਆਪਣਾ ਭਰਾ ਵਿਆਹੁਣਾ ਸੀ ਜਿੱਥੇ ਤੁਹਾਨੂੰ ਦਾਜ ਦਿੰਦੇ ਨੇ। ਤੁਹਾਡੇ ਵਰਗੇ ਕੁਝ ਚੰਦ ਲੋਕ ਆ ਨਾ ਜਿਨ੍ਹਾਂ ਨੂੰ ਦਾਜ ਵੀ ਮਿਲ ਜੇ ਨਾ ਫੇਰ ਵੀ ਨੀ ਧੀਆਂ ਨੂੰ ਵਸਣ ਦਿੰਦੇ। ਮਾਂ ਪਿਓ ਤੇ ਔਖੇ ਹੋ ਕੇ ਦੇ ਦਿੰਦੇ ਆ।
ਆਪਾਂ ਦਾਜ ਦੀ ਗੱਲ ਨਹੀਂ ਕੀਤੀ। ਆਪਾਂ ਇਹ ਕਿਹਾ ਵੀ ਤੁਹਾਡੇ ਕੋਲ ਤੇ ਇੱਕ ਇੱਕ ਸੂਟ ਵੀ ਨਹੀਂ ਸੜਿਆ ਮਿਲਣੀ ਦੇ ਵਿੱਚ। ਬਾਕੀ ਸਭ ਕੁਝ ਸਾਡੇ ਘਰ ਹੈਗਾ ਹੀ ਮਹਾਰਾਜ ਨੇ ਦਿੱਤਾ ਹੈ।
ਜੇ ਦਿੱਤਾ ਹੀ ਤੇ ਤਾਂ ਹੰਕਾਰੇ ਜੇ। ਤਾਂ ਸਾਨੂੰ ਸੁਣਾਉਂਦੇ ਹੁਣ ਤੁਸੀਂ ਫੇਰ ਮੁੱਕਰ ਗਏ ਆਪਣੇ ਮੂੰਹ ਤੇ ਸਾਡੇ ਤੇ ਕਹਿ ਕੇ।
ਨਹੀਂ ਕੰਨੋਂ ਲਾ ਕੇ ਤੇਰੀ ਮਾਂ ਨੇ ਸਾਨੂੰ ਫੜਾਤਾ ਕੋਈ ਮਾੜਾ ਮੋਟਾ ਤੇ ਲੋਕੀ ਆਪਣੇ ਧੀਆਂ ਨੂੰ ਜਦੋਂ ਵਿਆਹੁੰਦੇ ਕਰਦੇ ਹੀ ਆ ਨਾ ਤੇਰੀ ਮਾਂ ਨੂੰ ਨਹੀਂ ਸੋਚ ਇੰਨੀ ਆਈ ਲੋਕੀ ਤੇ ਜਦੋਂ ਧੀਆਂ ਜੰਮਦੀਆਂ ਨਾ ਉਦੋਂ ਥੋੜਾ ਥੋੜਾ ਪਾਸੇ ਕਰਕੇ ਜੋੜਦੇ ਵੀ ਅਸੀਂ ਆਪਣੀ ਧੀ ਵਿਆਹੁਣੀ ਆ।
ਸਬਰ ਤੇ ਕਰ ਲੈਂਦੇ ਤੁਸੀਂ। ਹਜੇ ਟਾਈਮ ਆਉਣਾ ਸੀ ਸਾਰੇ ਟਾਈਮ ਇਹੋ ਤੇ ਨਹੀਂ ਹੁੰਦੇ ਦੇਣ ਵਾਲੇ।
ਉਹਨਾਂ ਨੇ ਤੇ ਕੰਨ ਵੀ ਨਹੀਂ ਕੱਜੇ।
ਤੇ ਭੈਣ ਜੀ ਤੁਸੀਂ ਇਹ ਕੰਮ ਨੂੰ ਮੁੰਡੇ ਦਾ ਵਿਆਹ ਕਰਨ ਦੇ ਹੋ ਵੀ ਲੈਣਾ ਦੇਣਾ ਸਾਨੂੰ ਮਿਲੇ ਤੁਹਾਨੂੰ ਕੋਈ ਹਜੇ ਵੀ ਕਮੀ ਹੀ ਕੋਈ ਚੀਜ਼ਾਂ ਦੀ?
ਨਹੀਂ ਤੇ ਲੋਕੀ ਆਪਣੇ ਧੀਆਂ ਪੁੱਤਾਂ ਨੂੰ ਦਿੰਦੇ ਹੀ ਆ ਮਾੜਾ ਮੋਟਾ ਤੁਸੀਂ ਸਾਨੂੰ ਦੇਣਾ ਸੀਗਾ।
ਤੇ ਦੇ ਕੇ ਧੀਆਂ ਨਹੀਂ ਵਸਾਈਆਂ ਜਾਂਦੀਆਂ ਤੁਹਾਨੂੰ ਦਿੱਤਾ ਵੀ ਨਾ ਤੇ ਤੁਸੀਂ ਤਾਂ ਵੀ ਇਸੇ ਲੈਕ ਦੀਆਂ ਜੋ ਮਾਵਾਂ ਧੀਆਂ ਈ।
ਰੱਖੀ ਤੇ ਨਹੀਂ ਫੁੱਲਾਂ ਵਾਂਗੂ ਆ ਜੇ ਚਾਹੁੰਦੇ ਜੇ ਵੀ ਹੁਣ ਗੋਦੀ 'ਚ ਚੁੱਕ ਕੇ ਇਹਨੂੰ ਬਿਠਾਇਆ ਕਰੀਏ ਤੇ ਉਹ ਵੀ ਕੰਮ ਕਰਕੇ ਵੇਖ ਲੈਨੇ ਆ।
ਪੁੱਤ ਇਹਨਾਂ ਨੇ ਨੀ ਵਾਰੇ ਆਉਣਾ। ਐ ਲੋ ਭੈਣ ਜੀ ਤੁਹਾਡੇ ਅੱਗੇ ਜੋੜੇ ਹੱਥ। ਤੇ ਜੇ ਮੇਰੀ ਧੀ ਤੁਹਾਨੂੰ ਵਾਧੂ ਲੱਗਦੀ ਹੈ ਨਾ ਤੇ ਇਹਦੀਆਂ ਦੋ ਰੋਟੀਆਂ ਤੁਹਾਡੇ ਵਾਸਤੇ ਵਾਧੂ ਨੇ ਤੇ ਮੈਂ ਇਹਨੂੰ ਲੈ ਜੰਨੀ ਆ। ਮੈਂ ਲੈਣ ਤੇ ਨਹੀਂ ਆਈ ਪਰ ਹੁਣ ਮੈਂ ਲੈ ਕੇ ਜਾਣੀ ਆ।
ਲੈ ਜਾ ਲੈ ਜਾ ਇਹਦੇ ਬਿਨਾਂ ਸਾਡਾ ਘਰ ਸੁੰਨਾ ਹੋ ਚੱਲਿਆ ਵਾ।
ਆਹ ਚੱਲ ਪੁੱਤ ਪਾ ਲੀੜੇ।
ਪਾ ਲੀੜੇ ਗੁਰਲੀਨ
ਨਹੀਂ ਮੰਮੀ ਏਦਾਂ ਚੰਗੇ ਨਹੀਂ ਲੱਗੀਦਾ
ਨਹੀਂ ਪੁੱਤ ਤੂੰ ਜਾ ਇਹ ਇਸੇ ਲਾਇਕ ਦੀਆਂ ਨੇ।
ਨਹੀਂ ਲਾਭ ਆਏਗਾ ਨਾ
ਚੱਲ ਤੂੰ ਨਾਲੇ ਉੱਥੋਂ ਮੈਂ ਲੈ ਕੇ ਜਾਨੀ ਵਾਵਾ ਇਹਨਾਂ ਦੇ ਮਹੱਲੇ ਵਾਲੇ ਸ਼ਰੀਕੇ ਗੱਲਾਂ ਕਰਨਗੇ ਵੀ ਨੂੰਹ ਨੂੰ ਘਰੋਂ ਕੱਢ ਦਿੱਤਾ ਵਾ। ਚੱਲ ਚੱਲ ਪੁੱਤ।
ਮੰਮੀ ਮੰਮੀ ਮੈਂ ਮੈਂ ਨਹੀਂ ਜਾਣਾ ਹੈਗਾ ਜਿੰਨ ਤੱਕ ਲਵ ਨਹੀਂ ਆਉਂਦਾ। ਲਵ ਆਏਗਾ ਨਾ ਉਹ ਮੈਨੂੰ ਕਹੇਗਾ ਨਾ ਚੱਲ ਜਾ ਤੇ ਫੇਰ ਮੈਂ ਚੱਲ ਜਾਂਗੀ ਮੈਂ ਨਹੀਂ ਜਾਣਾ ਹੈਗਾ।
ਪੁੱਤ ਮੈਂ ਤੇ ਇੱਕ ਮਿੰਟ ਵੀ ਨਹੀਂ ਮੈਂ ਤੇ ਖਲੋਣ ਨੂੰ ਜੀ ਨਹੀਂ ਕਰਨ ਦਾ ਇਹਨਾਂ ਦੇ ਘਰ ਵਿੱਚ ਜੋ ਕੁਛ ਇਹ ਤੇਰੇ ਨਾਲ ਕਰਨ ਡੀਆਂ। ਕੋਈ ਨਹੀਂ ਲਵ ਨੂੰ ਲੋੜ ਹੋਊਗੀ ਨਾ ਲਵ ਆਪੇ ਉੱਥੇ ਆ ਜਾਊਗਾ ਉੱਥੇ ਗੱਲ ਕਰਾਂਗੇ ਉਹਦੇ ਨਾਲ। ਚੱਲ ਤੂੰ ਪਾ ਲੀੜੇ।
ਨਿੰਗਰਲੀਨ ਦੀ ਤੇ ਇੰਨੀ ਹਿੰਮਤ ਨਹੀਂ ਵੀ ਸਾਡੇ ਮਾਵਾਂ ਧੀਆਂ ਦੇ ਸਾਹਮਣੇ ਬੋਲ ਜੇ ਪਰ ਮਾਂ ਆਈ ਦੇ ਸਾਹਮਣੇ ਵੇਖ ਕਿਤਨਾ ਪਟਾਕਣ ਡਈ ਸੀ।
ਚੰਗਾ ਹੈ ਮੰਮੀ ਉਹਦੀ ਮਾਂ ਆਪਣੇ ਹੱਥੀਂ ਲੈ ਚੱਲੀ ਆ ਆਪਣੀ ਧੀ ਨੂੰ। ਕੀ ਕਹਿੰਦੇ ਹੁੰਦੇ ਸੱਪ ਵੀ ਮਰ ਗਿਆ ਤੇ ਛੋਟਾ ਵੀ ਬਚ ਗਿਆ।
ਨੀ ਚੁੱਪ ਕਰ ਜੇ ਇੱਥੇ ਹੀ ਆ ਸਗਾਤਾਂ। ਵੇਖ ਲਿਫਾਫੇ ਚ ਕੀ ਲੈ ਕੇ ਆਈ ਆ।
ਮੰਮੀ ਵੇਨੀ ਪਰ ਹੈ ਮੰਮੀ ਇਹ ਤਾਂ ਸੜੇ ਦੇ ਕੇਲੇ ਆ ਕਿਤੇ ਨਾਰ ਨੂਰ ਲੈ ਆਉਂਦੇ ਮਾਸਾ ਮਾਵਾਂ ਧੀਆਂ ਬਹਿ ਕੇ ਖਾਂਦੀਆਂ।
ਪੁੱਤ ਕਿਉਂ ਏਦਾਂ ਕਰਨ ਡਈ ਆ?
ਮੰਮੀ ਸੱਚ ਪੁੱਛੋ ਨਾ ਮੇਰਾ ਘਰੋਂ ਜਾਣ ਨੂੰ ਜੀ ਨਹੀਂ ਕਰਨ ਡਿਆ ਅਸਲੀ ਤੇ ਮੇਰਾ ਘਰ ਇਹੋ ਹੀ ਆ ਜੇ ਮੈਂ ਇਹਨਾਂ ਲਈ ਬੋਝ ਆ ਤੇ ਫਿਰ ਮੈਂ ਤੁਹਾਡੇ ਲਈ ਵੀ ਬੋਝ ਹੀ ਹੋਵਾਂਗੀ।
ਪੁੱਤ ਕੋਈ ਗੱਲ ਨਹੀਂ ਆ ਕਿਉਂ ਤੂੰ ਬੋਝ ਆ ਮਾਪਿਆਂ ਵਾਸਤੇ ਧੀਆਂ ਦਾ ਬੋਝ ਥੋੜਾ ਹੁੰਦਾ ਵਾ।